ਮਾਮਲਾ ਸ਼ੱਕੀ ਲੱਗ ਰਿਹਾ। ਸ਼ੱਕੀ ਕਿਉਂ ਲੱਗ ਰਿਹਾ? ਵੀ ਕੁਝ ਦਿਨ ਕੁਝ ਸਮਾਂ ਪਹਿਲਾਂ ਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿਸਾਨੋਂ ਧਰਨੇ ਨਾ ਲਾਓ, ਤੁਹਾਨੂੰ ਧਰਨੇ ਲਾਉਣ ਲਈ ਬੰਦੇ ਨਹੀਂ ਲੱਭਣੇ। ਅੱਜ ਉਹ ਕਹਿ ਰਿਹਾ ਮੈਂ ਕਿਸਾਨਾਂ ਦਾ ਵਕੀਲ ਆ ਤੇ ਅੱਗੇ ਹੋ ਕੇ ਉਹ ਸਾਰਾ ਕੁਝ ਸਾਂਭ ਰਿਹਾ, ਜਦ ਕਿ ਮੋਰਚਾ ਕੇਂਦਰ ਦੇ ਖਿਲਾਫ ਲੱਗਣਾ, ਪੰਜਾਬ ਸਰਕਾਰ ਦਾ ਉਹਦੇ 'ਚ ਕੀ ਨੁਕਸਾਨ ਹੋਣਾ? ਇੱਕ ਵੀ ਇਹਦੇ 'ਚ ਮੰਗ ਪੰਜਾਬ ਸਰਕਾਰ ਦੇ ਖਿਲਾਫ ਹੈ ਨਹੀਂਗੀ ਤੇ ਕੇਂਦਰ ਉਹ ਆ ਜਿਹੜਾ ਜਿਹੜਾ ਆਪ ਦੀ ਸਰਕਾਰ ਨੂੰ ਦਬਲ ਰਿਹਾ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਮੁੱਖ ਮੰਤਰੀ ਸਾਹਿਬ ਆਪ ਦੀ ਵੀ ਸੈਟਿੰਗ ਕਰਨਾ ਚਾਹੁੰਦੇ ਆ ਵੀ ਕੇਂਦਰ ਨੂੰ ਬਚਾਉਣਾ ਕਿਸਾਨਾਂ ਦੀ ਮਾਰ ਤੋਂ ਤੇ ਜਿਹੜੀ ਕੇਂਦਰ ਦੀ ਆਪ ਦੀ ਕੰਟਰਡਿਕਸ਼ਨ ਉਹਦਾ ਉਹਦੇ ਚੋਂ ਫਾਇਦਾ ਲੈਣਾ ਚਾਹੁੰਦੇ ਆ। ਦੂਜੀ ਗੱਲ, ਜਿਹੜਾ ਮੀਟਿੰਗ ਹੋਈ ਆ ਕੇਂਦਰੀ ਮੰਤਰੀਆਂ ਦੀ, ਇੱਕ ਵੱਡੀ ਤਾਕਤ ਨੂੰ ਇਗਨੋਰ ਕਰਨਾ ਇਗਨੋਰ ਕਰਨਾ ਤੇ ਛੋਟੇ ਜਦੋਂ ਅਜੇ ਸੱਦਾ ਹੀ ਹੈ, ਪਹਿਲਾਂ ਕਹਿਣਾ ਵੀ ਤੁਹਾਡੀਆਂ ਮੰਗਾਂ ਮੰਨਦੇ ਆ। ਔਰ ਜਿਹੜੀ ਮੀਟਿੰਗ ਹੋਈ ਆ ਉਸ ਮੀਟਿੰਗ ਤੋਂ ਬਾਅਦ ਜਿਹੜੇ ਬਿਆਨ ਆਏ ਨੇ, ਜਿਹੜੇ ਕੱਲ ਬਲਦੇਵ ਹੁਣਾਂ ਦੇ ਬਿਆਨ ਹੈ ਵੀ ਜੇ ਦਸ ਚੋਂ ਤਿੰਨ ਜਾਂ ਚਾਰ ਮੰਗਾਂ ਵੀ ਸਰਕਾਰ ਮੰਨ ਲੈਂਦੀ ਆ ਤਾਂ ਉਹ ਸਾਡੀ ਪ੍ਰਾਪਤੀ ਹੋਊਗੀ। ਮੈਂ ਕਹਿਣਾ ਇਹ ਕਿਸਾਨੀ ਦੇ ਦਾ ਨੁਕਸਾਨ ਹੋਣ ਵਾਲੀ ਗੱਲ ਆ, ਕਿਉਂਕਿ ਕਿਸਾਨੀ ਦਾ ਜਿਹੜਾ ਮੁੱਖ ਮੰਗ ਆ ਸਾਰੇ ਕਰਜ਼ੇ ਤੇ ਲਕੀਰ ਫਰਾਉਣਾ। ਇਹ ਨਹੀਂ ਵੀ ਸਰਕਾਰ ਪੰਜ ਪੈਸੇ ਦਸ ਪੈਸੇ ਦੇ ਦੇਵੇ ਤੇ ਆਪਦਾ ਪੱਲਾ ਛਡਾ ਲਵੇ, ਨਹੀਂ, ਕਿਸਾਨੀ ਦੇ ਸਾਰੇ ਕਰਜ਼ੇ ਤੇ ਜਿੰਨਾ ਚਿਰ ਲਕੀਰ ਨਹੀਂ ਫਿਰਦੀ ਕਿਸਾਨੀ ਦਾ ਭਲਾ ਨਹੀਂ ਹੋਣ ਵਾਲਾ। ਦੂਜੀ ਗੱਲ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਏ ਤੋਂ ਘੱਟ ਸਾਨੂੰ ਗੱਲ ਨਹੀਂ ਕਰਨੀ ਚਾਹੀਦੀ। ਜਿਵੇਂ ਪਹਿਲਾਂ ਦਿੱਲੀ ਗਏ ਸੀ ਨਾ, ਆਪਾਂ ਕਹਿੰਦੇ ਸੀ ਤਿੰਨ ਕਾਨੂੰਨ ਚਕਨਾ ਚੂਰ, ਇਸ ਤੋਂ ਘੱਟ ਨਹੀਂ ਮਨਜ਼ੂਰ, ਜਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ, ਤੇ ਤਿੰਨ ਕਾਨੂੰਨ ਰੱਦ ਕਰਾ ਕੇ ਆਏ। ਤੇ ਹੁਣ ਤਾਂ ਜਿਹੜਾ ਮੋਦੀ ਸਰਕਾਰ ਦੀ ਸਾਰਾ ਜਿਹੜਾ ਜਿਹੜਾ ਟਰਮ ਖਤਮ ਹੋ ਗਈ, ਹੁਣ ਤਾਂ ਕੋਈ ਉਹ ਪਾਰਲੀਮੈਂਟ ਦਾ ਸੈਸ਼ਨ ਵੀ ਨਹੀਂ ਬੁਲਾ ਸਕਦੇ, ਤੇ ਪਾਰਲੀਮੈਂਟ ਦਾ ਸੈਸ਼ਨ ਬੁਲਾਏ ਬਿਨਾਂ ਕਾਨੂੰਨ ਪਾਸ ਨਹੀਂ ਹੋ ਸਕਦਾ। ਤੇ ਜੇ ਕਾਨੂੰਨ ਪਾਸ ਨਹੀਂ ਹੁੰਦਾ ਤੇ ਕੋਈ ਅੱਗੇ ਵਾਂਗੂ ਫੇਰ ਲਿਖਤੀ ਲੈ ਕੇ ਤੇ ਉੱਠ ਆਉਣਾ ਜਾਂ ਅੰਦੋਲਨ ਨੂੰ ਅੱਗੇ ਪਾ ਦੇਣਾ, ਜਾਂ ਫਿਰ ਕੋਈ ਕਮੇਟੀ ਦੀ ਗੱਲ ਆਈ ਵੀ ਚਾਰ ਮੈਂਬਰੀ ਹਾਈ ਜਿਹੜੀ ਤਾਕਤ ਵਾਲੀ ਕਮੇਟੀ ਬਣੇਗੀ, ਉਹ ਬਿਲਕੁਲ ਸਰਕਾਰ ਹਮੇਸ਼ਾ ਕਿਸਾਨਾਂ ਨਾਲ ਧੋਖਾ ਕਰਦੀ ਆਈ ਆ। ਤੇ ਸਾਨੂੰ ਇਹ ਡਰ ਆ ਵੀ ਕਿਤੇ ਸਰਕਾਰ ਫਿਰ ਤੋਂ ਇਸ ਜਿਹੜੀ ਤਾਕਤ ਜਾ ਰਹੀ ਆ ਦਿੱਲੀ, ਉਹਦੇ ਨਾਲ ਕੁਝ ਇਦਾਂ ਦਾ ਕਰ ਦੇਵੇ ਜਿਹਦੇ ਨਾਲ ਕਿਸਾਨਾਂ ਦਾ ਕੁਝ ਨਾ ਫਾਇਦਾ ਹੋਵੇ, ਕਰਜ਼ੇ ਤੇ ਲਕੀਰ ਨਾ ਵੱਜੇ, ਐਮਐਸਪੀ ਦਾ ਗਰੰਟੀ ਕਾਨੂੰਨ ਨਾ ਬਣੇ, ਮਾੜਾ ਮੋਟਾ ਲਿਖਤੀ ਦੇ ਦਿੱਤਾ ਜਾਵੇ ਔਰ ਉਹਦੇ ਨਾਲ ਉਹ ਆ ਜਾਣ ਵਾਪਸ ਜਾਂ ਅੰਦੋਲਨ ਸਥਗਿਤ ਕਰ ਦੇਣ, ਤਾਂ ਉਹਦੇ ਨਾਲ ਕਿਸਾਨੀ ਦਾ ਤਾਂ ਕੋਈ ਫਾਇਦਾ ਨਹੀਂ ਹੋਣਾ। ਉਲਟਾ ਬੀਜੇਪੀ ਸਰਕਾਰ ਨੂੰ ਇਹ ਮੌਕਾ ਜ਼ਰੂਰ ਮਿਲੂ ਕਿ ਹਾਂ ਕਿਸਾਨ ਆਏ ਸੀ, ਉਹਨਾਂ ਧਰਨਾ ਲਾਇਆ ਸੀ ਤੇ ਅਸੀਂ ਸਾਰਾ ਕੁਝ ਦੇਤਾ ਦੇਤਾ ਦੇਤਾ। ਜਦ ਕਿ ਸਰਕਾਰ ਨੂੰ ਜੇਕਰ ਮਨਾਉਣਾ, ਕੁਝ ਕਰਾਉਣਾ ਸਰਕਾਰ ਤੋਂ, ਤਾਂ ਉਹ ਜਿੰਨਾ ਵੱਡੇ ਏਜੰਡੇ ਨੇ ਓਡੀ ਵੱਡੀ ਤਾਕਤ ਲੈ ਕੇ ਜਾਣਾ ਪਊਗਾ। ਇਸ ਕਰਕੇ ਅਸੀਂ ਕਹਿੰਦੇ ਰਹੇ ਹਾਂ ਵੀ ਘੱਟ ਤਾਕਤ ਨਾਲ ਜਾਣ ਨਾਲ ਨੁਕਸਾਨ ਹੋ ਸਕਦਾ, ਇਸੇ ਲਈ ਸਾਰਿਆਂ ਨੂੰ ਏਕਤਾ ਕਰਕੇ ਇਕੱਠਿਆਂ ਦਿੱਲੀ ਜਾਣਾ ਚਾਹੀਦਾ ਸੀ।
ਅੱਛਾ, ਇੱਕ ਉਹ ਕਹਿੰਦੇ ਨੇ ਕਿ ਅਸੀਂ ਇੱਕ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਜਿਸ ਚ ਮਜ਼ਦੂਰਾਂ ਦੀਆਂ ਮੰਗਾਂ ਵੀ ਨੇ।
ਜੀ ਜੀ ਜੀ
ਉਹ ਕਹਿੰਦੇ ਨੇ ਵੀ ਸੰਯੁਕਤ ਕਿਸਾਨ ਮੋਰਚਾ ਇਕੱਲੇ ਕਿਸਾਨਾਂ ਦੀਆਂ ਮੰਗਾਂ ਉਠਾਉਂਦਾ, ਮਜ਼ਦੂਰ ਵੀ ਸਾਡਾ ਇੱਕ ਹਿੱਸਾ ਨੇ, ਖੇਤਾਂ ਦਾ ਹਿੱਸਾ ਨੇ, ਤੇ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਉਠਾਈਆਂ ਜਾ ਰਹੀਆਂ?
ਜੀ, ਦੇਖੋ, ਇਹ ਵੀ ਇੱਕ ਤਰ੍ਹਾਂ ਨਾਲ ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਧਿਰ ਆ, ਵੱਡੀ ਜਿਹੜੀ ਸਰਕਾਰ ਨੂੰ ਰੜਕਦੀ ਆ, ਉਹਦੇ ਖਿਲਾਫ ਲਗਾਤਾਰ ਪਹਿਲਾਂ ਡੱਲੇਵਾਲ ਸਾਹਿਬ ਨੇ ਗੈਰ ਰਾਜਨੀਤਿਕ ਨਾਂ ਤੇ ਇੱਕ ਮੋਰਚਾ ਖੜਾ ਕੀਤਾ। ਇੱਕ ਹੁਣ ਸਰਜੀਤ ਫੂਲ ਤੇ ਪੰਨੂ ਪੰਧੇਰ ਹੋਰਾਂ ਨੇ ਜਿਹੜਾ ਜਿਹੜੀਆਂ ਜਥੇਬੰਦੀਆਂ ਨੇ ਭਾਰਤ ਦੇ ਵਿੱਚ, ਕਿਉਂਕਿ ਜਿਹੜੀਆਂ ਲੜਨ ਵਾਲੀਆਂ ਜਥੇਬੰਦੀਆਂ ਨੇ ਉਹ ਪਹਿਲਾਂ ਤੋਂ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਨੇ। ਜਿਹੜੀਆਂ ਜਥੇਬੰਦੀਆਂ ਜਾਂ ਤਾਂ ਬੀਜੇਪੀ ਨੇ ਖੜੀਆਂ ਕੀਤੀਆਂ ਨੇ ਜਾਂ ਕੋਈ ਟੁੱਟ-ਫੁੱਟ ਕਰਕੇ ਬਣੀਆਂ ਨੇ, ਉਹਨਾਂ ਨੂੰ ਜੋੜ ਕੇ ਇੱਕ ਨਵਾਂ ਪੈਰਲਲ ਹੋਰ ਫਰੰਟ ਖੜਾ ਕਰ ਦੇਣਾ, ਇਹ ਸੰਯੁਕਤ ਕਿਸਾਨ ਮੋਰਚੇ ਦੀ ਤਾਕਤ ਨੂੰ ਘਟਾ ਕੇ ਤੇ ਦੂਜੀਆਂ ਚੀਜ਼ਾਂ ਨੂੰ ਉੱਚਾ ਚੁੱਕਣ ਵਾਲੀ ਗੱਲ ਆ। ਜਿਹੜੀ ਗੱਲ ਹੈਗੀ ਆ ਵੀ ਕਿਸਾਨਾਂ ਤੇ ਕਿਸਾਨਾਂ ਦੀ ਗੱਲ ਕਰਦੇ, ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਇਹ ਗੱਲ ਬਿਲਕੁਲ ਗਲਤ ਆ। ਸੰਯੁਕਤ ਕਿਸਾਨ ਮੋਰਚੇ 'ਚ ਕਲੀਅਰ ਕੱਟ ਲਿਖਿਆ ਵੀ ਜਿਹੜੀ ਪੈਨਸ਼ਨ ਹੈ ਦਸ ਹਜ਼ਾਰ ਰੁਪਈਆ, ਉਹ ਮਜ਼ਦੂਰਾਂ ਤੇ ਕਿਸਾਨਾਂ ਨੂੰ ਮਿਲੇ। ਦੂਜੀ ਗੱਲ, ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਟ੍ਰੇਡ ਜਥੇਬੰਦੀਆਂ ਨਾਲ ਰਲ ਕੇ ਜਿਹੜੇ ਜਿਹੜੇ ਅਸੀਂ ਸੱਦਾ ਦਿੱਤਾ ਵੀ ਚਾਰੇ ਲੇਬਰ ਕੋਡ ਜਿਹੜੇ ਬਣੇ ਆ ਕਾਨੂੰਨ, ਉਹ ਰੱਦ ਕੀਤੇ ਜਾਣ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਨਰੇਗਾ ਨੂੰ ਜਿਹੜਾ ਵਧਾਇਆ ਜਾਵੇ। ਇਹ ਸਾਰੀਆਂ ਮੰਗਾਂ ਮਜ਼ਦੂਰਾਂ ਦੀਆਂ ਤੇ ਮੁਲਾਜ਼ਮਾਂ ਦੀਆਂ ਨੇ, ਜਿਨ੍ਹਾਂ ਨੂੰ ਨਾਲ ਲੈ ਕੇ ਅਸੀਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰ ਰਹੇ ਹਾਂ। ਸੋ ਇਸ ਕਰਕੇ ਇਹ ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ, ਜੋ ਚੀਜ਼ ਸਪਸ਼ਟ ਹੈ ਸੱਦਾ ਸਪਸ਼ਟ ਦੇਣਾ ਚਾਹੀਦਾ।
ਅੱਛਾ।